ਅਹੰ ਤੋਰੋ ਮੁਖ ਜੋਰੋ, ਅਹੰ ਤੋਰੋ ਮੁਖ ਜੋਰੋ, ਗੁਰ ਗੁਰ ਕਰਤ ਲੋਰੋ, ਗੁਰ ਗੁਰ ਕਰਤ ਮਨ ਲੋਰੋ। ਪ੍ਰਿਅ ਪ੍ਰੀਤ ਪਿਆਰੋ ਮੋਰੋ, ਅਹੰ ਤੋਰੋ ਮੁਖ ਜੋਰੋ, ਅਹੰ ਤੋਰੋ। ਅਸੀਂ ਜੋ ਸ਼ਬਦ ਗਾਇਨ ਕੀਤਾ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਤੇਰਾਂ ਸੌ ਛੇ ਭਾਵ ਤੇਰਾਂ ਸੌ ਛੇ ਅੰਗ ਤੇ ਸ਼ਬਦ ਸੁਸ਼ੋਭਿਤ ਹੈ। ਜਦੋਂ ਅਸੀਂ ਸਾਰੇ ਰਲ ਕੇ ਸ਼ਬਦ ਗਾਇਨ ਕਰਦੇ ਹਾਂ ਤਾਂ ਬਾਰ-ਬਾਰ ਜਿਹੜੀ ਟੇਕ ਰੱਖੀ ਜਾਂਦੀ ਹੈ, ਉਹ ਰਹਾਉ ਦੀ ਪੰਕਤੀ ਦੀ ਰੱਖੀ ਜਾਂਦੀ ਹੈ। ਰਹਾਉ ਦਾ ਮਤਲਬ ਹੁੰਦਾ ਹੈ ਸ਼ਬਦ ਦਾ ਸੈਂਟਰਲ ਆਈਡੀਆ। ਸੈਂਟਰਲ ਆਈਡੀਆ ਸ਼ਬਦ ਦਾ ਭਾਵ ਅਰਥ ਹੁੰਦਾ ਹੈ ਔਰ ਉਹਦੇ ਤੋਂ ਪਤਾ ਲੱਗਦਾ ਹੈ ਅੱਜ ਦਾ ਸਬਜੈਕਟ ਕੀ ਹੈ ਔਰ ਮੈਨੂੰ ਇਹਦੇ ਵਿੱਚ ਸੁਨੇਹਾ ਕੀ ਦਿੱਤਾ ਜਾ ਰਿਹਾ। ਜਦੋਂ ਤੱਕ ਅਸੀਂ ਰਹਾਉ ਨੂੰ ਸਮਝਦੇ ਨਹੀਂ ਹਾਂ, ਤਾਂ ਤੱਕ ਸਾਨੂੰ ਸ਼ਬਦ ਚੋਂ ਤਤ ਵਿਚਾਰ, ਤਤ ਗਿਆਨ, ਵਿਵੇਕ ਬੁੱਧੀ ਵਾਸਤੇ ਕੀ ਦਿੱਤਾ ਜਾ ਰਿਹਾ, ਸਾਡੇ ਪੱਲੇ ਨਹੀਂ ਪੈਂਦਾ। ਖਾਸ ਤੌਰ ਤੇ ਜਦੋਂ ਅਸੀਂ ਅਖੰਡ ਪਾਠਾਂ ਵਿੱਚ ਮਸਤ ਰਹਿੰਦੇ ਹਾਂ ਤਾਂ ਤੇ ਬਿਲਕੁਲ ਹੀ ਨਹੀਂ ਪੈਂਦਾ, ਕਿਉਂਕਿ ਉਹਦੇ ਪਤਾ ਹੀ ਨਹੀਂ ਲੱਗਦਾ ਰਹਾਉ ਕਦੋਂ ਆਇਆ ਔਰ ਕਦੋਂ ਚਲਾ ਗਿਆ। ਅਖੰਡ ਪਾਠ ਆਪਣੇ ਆਪ ਵਿੱਚ ਰਹਾਉ ਨੂੰ ਕੰਟਰਾਡਿਕਟ ਕਰਦਾ ਹੈ। ਰਹਾਉ ਦਾ ਮਤਲਬ ਹੁੰਦਾ ਪੌਜ਼, ਰੁਕੋ। ਜੋ ਪੰਕਤੀ ਪੜ੍ਹ ਕੇ ਆਇਓ, ਇਸ ਨੂੰ ਬਾਰ-ਬਾਰ ਵਿਚਾਰੋ, ਰੁਕ ਕੇ ਵਿਸ਼ਰਾਮ ਦੇ ਕੇ ਵਿਚਾਰੋ।
ਪੌਜ਼ ਦਾ ਮਤਲਬ ਲਫ਼ਜ਼ੀ ਅਰਥ ਵਿਸ਼ਰਾਮ ਸਿਰਫ ਚੁੱਪ ਹੋਣ ਵਾਸਤੇ ਨਹੀਂ ਹੈ। ਕਈ ਅਰਥ ਕਰਨ ਵੇਲੇ ਕਹਿੰਦੇ ਪੌਜ਼ ਮੀਨਸ ਵਿਸ਼ਰਾਮ ਔਰ ਅੱਗੇ ਟੁਰ ਪੈਂਦੇ ਨੇ, ਪਰ ਪੌਜ਼ ਦਾ ਮਤਲਬ ਹੈ ਜਿਹੜੀ ਪੰਕਤੀ ਪੜ੍ਹ ਕੇ ਆਇਓ, ਇਸ ਪੰਕਤੀ ਨੂੰ ਬਾਰ-ਬਾਰ ਵਿਚਾਰੋ, ਦ੍ਰਿੜ ਕਰੋ। ਇਹ ਸ਼ਬਦ ਦਾ ਪਿਵਟਲ ਪੁਆਇੰਟ ਹੈ, ਧੁਰਾ ਹੈ। ਤੇ ਜਦੋਂ ਅਸੀਂ ਅਖੰਡ ਪਾਠ ਕਰਦੇ ਹਾਂ ਤਾਂ ਤੇ ਰਹਾਉ ਦੀ ਪੰਕਤੀ ਨੂੰ ਦੁਬਾਰਾ ਦੁਬਾਰਾ ਪਿੱਛੇ ਜਾ ਕੇ ਪੜ੍ਹ ਕੇ ਵਿਚਾਰ ਕਰ ਹੀ ਨਹੀਂ ਸਕਦੇ ਹਾਂ। ਮੈਨੂੰ ਨਹੀਂ ਪਤਾ ਕਿ ਸਿੱਖ ਜਗਤ ਵਿੱਚ ਰਹਾਉ ਕਦੋਂ ਤੋਂ ਗੁਰੂ ਗ੍ਰੰਥ ਸਾਹਿਬ ਨੇ ਸ਼ੁਰੂ ਤੋਂ ਪ੍ਰਚਾਰਿਆ, ਲੇਕਿਨ ਇਹ ਨਹੀਂ ਪਤਾ ਕਿ ਸਿੱਖ ਸੰਗਤਾਂ ਵਿੱਚ ਇਹ ਕਦੋਂ ਤੋਂ ਸ਼ੁਰੂ ਹੋ ਗਿਆ ਕਿ ਰਹਾਉ ਨੂੰ ਵਿਚਾਰੋ ਨਾ ਔਰ ਨਾਨ ਸਟਾਪ ਬਸ ਪੜ੍ਹੀ ਜਾਓ। ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਹਾਂ। ਅਸੀਂ ਕੇਵਲ ਸ਼ਬਦ ਬਾਣੀ ਦੀ ਬਣਤਰ ਦਾ ਢੰਗ, ਅੱਜ ਕੱਲ੍ਹ ਸਾਰਾ ਸਿੱਖ ਜਗਤ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਮਨਾਉਣ ਦੇ ਪੂਰੇ ਉਸ ਅਵਸਥਾ ਵਿੱਚ ਹੈ, ਉਮਾਹ ਵਿੱਚ ਹੈ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਬਾਣੀ ਨੂੰ ਵਿਚਾਰ ਕੇ ਸਾਂਝ ਕੇ ਪੜ੍ਹੀਏ। ਸ਼ਬਦ ਦੇ ਰਹਾਉ ਵਿੱਚ ਕਹਿੰਦੇ ਹਨ, ਇਸ ਦਾ ਰਹਾਉ ਤਿੰਨ ਪੰਕਤੀਆਂ ਦਾ ਹੈ। ਜਦੋਂ ਅਸੀਂ ਮਹਿਲਾ ਨੌਵਾਂ ਦੀ ਬਾਣੀ ਪੜ੍ਹਦੇ ਹਾਂ ਤਾਂ ਮਹਿਲਾ ਨੌਵਾਂ ਦੀ ਬਾਣੀ ਵਿੱਚ ਕਈ ਜਗ੍ਹਾ ਇੱਕ ਪੰਕਤੀ ਛੋਟੀ ਜਿਹੀ ਸ਼ੁਰੂ ਵਿੱਚ ਰਹਾਉ ਹੁੰਦਾ ਹੈ ਜਾਂ ਡੇਢ ਪੰਕਤੀ ਰਹਾਉ ਹੁੰਦਾ ਹੈ। ਮਾਈ ਮੈਂ ਧਨ ਪਾਏ ਹਰਿ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸ਼ਰਾਮ ਰਹਾਉ। ਇੱਥੇ ਇਹ ਤਿੰਨ ਪੰਕਤੀਆਂ ਨੇ ਛੋਟੀਆਂ ਛੋਟੀਆਂ, ਅਹੰ ਤੋਰੋ ਮੁਖ ਜੋਰੋ, ਗੁਰ ਗੁਰ ਕਰਤ ਮਨ ਲੋਰੋ, ਪ੍ਰਿਯ ਪ੍ਰੀਤ ਪਿਆਰੋ ਮੋਰੋ। ਰਹਾਉ। ਮੈਨੂੰ ਇਹ ਪੰਕਤੀਆਂ ਪੜ੍ਹ ਕੇ ਇਸ ਤਰ੍ਹਾਂ ਜਾਪਦਾ ਹੈ ਕਿ ਇਹ ਸ਼ਬਦ ਅਹੰਗ ਮੀਨਸ ਅਹਿਮ, ਮੀਨਸ ਈਗੋ, ਮੀਨਸ ਹਉਮੈ, ਮੀਨਸ ਹੰਕਾਰ ਤੋੜਨ ਵਾਸਤੇ ਮਨੁੱਖ ਨੂੰ ਜਾਚ ਸਿਖਾਈ ਹੈ। ਸਾਨੂੰ ਸਭ ਨੂੰ ਪਤਾ ਨਹੀਂ ਹੈ ਕਿ ਮੈਨੂੰ ਹਉਮੈ ਹੈ, ਪਰ ਅਸੀਂ ਇਸ ਤਰ੍ਹਾਂ ਜ਼ਰੂਰ ਕਰਦੇ ਹਾਂ, ਫਲਾਣੇ ਨੂੰ ਹਉਮੈ ਹੈ, ਫਲਾਣੇ ਨੂੰ ਈਗੋ ਹੈ, ਫਲਾਣਾ ਬੜਾ ਹੰਕਾਰਿਆ ਹੋਇਆ ਹੈ। ਔਰ ਅਸੀਂ ਆਪਣੇ ਪਰਿਵਾਰਾਂ ਵਿੱਚ ਆਪਣੇ ਜਿਨ੍ਹਾਂ ਜਿਨ੍ਹਾਂ ਮਨੁੱਖਾਂ ਦੇ ਨਾਲ ਉੱਠਦੇ ਬੈਠਦੇ ਹਾਂ ਜਾਂ ਜਿਨ੍ਹਾਂ ਨੂੰ ਅਸੀਂ ਨੈਗੇਟਿਵ ਪੇਸ਼ ਕਰਨਾ ਚਾਹੁੰਦੇ ਹਾਂ, ਉਹਨਾਂ ਦੇ ਬਾਰੇ ਕਹਿੰਦੇ ਹਾਂ ਫਲਾਣੇ ਨੂੰ ਬੜਾ ਹੰਕਾਰ ਹੈ।
ਫਲਾਣਾ ਬੜਾ ਹੰਕਾਰਿਆ ਹੋਇਆ, ਪਰ ਫਲਾਣੇ ਨੂੰ ਬੜੀ ਈਗੋ ਹੈ, ਬੜਾ ਈਗੋਇਸਟਿਕ ਹੈ। ਇਹ ਲਫ਼ਜ਼ ਅਸੀਂ ਨਾ ਪ੍ਰਚਲਿਤ ਹਨ ਔਰ ਅਸੀਂ ਇਹ ਬੋਲਦੇ ਰਹਿੰਦੇ ਹਾਂ। ਇਹਨਾਂ ਲਫ਼ਜ਼ਾਂ ਨੂੰ ਬੋਲਣ ਦੇ ਪਿੱਛੇ ਸਾਡਾ ਮੰਤਵ ਇਹੀ ਹੁੰਦਾ ਹੈ ਕਿ ਵੀ ਮੈਨੂੰ ਤੇ ਕੋਈ ਈਗੋ ਹੈ ਨਹੀਂ ਹੈ। ਸਾਡਾ ਮੰਤਵ ਇਹ ਹੁੰਦਾ ਵੀ ਮੈਂ ਹੰਕਾਰਿਆ ਨਹੀਂ ਹਾਂ, ਬਟ ਜਿਨ੍ਹਾਂ ਬਾਰੇ ਕਹਿ ਰਿਹਾ ਉਹ ਹੰਕਾਰੇ ਹੋਏ ਨੇ। ਮੈਂ ਨਮਰਤਾ 'ਚ ਰਹਿਣ ਵਾਲਾ ਇਨਸਾਨ ਹਾਂ। ਇਸ ਅਸੀਂ ਪੇਸ਼ ਕਰਦੇ ਹਾਂ। ਸ਼ਬਦ ਸਾਡੇ ਵਾਸਤੇ ਹੈ। ਹਰ ਸ਼ਬਦ ਦੂਜੇ ਤੇ ਨਹੀਂ ਢੁਕਾਣਾ, ਹਰ ਸ਼ਬਦ ਆਪਣੇ ਤੇ ਢੁਕਾਣਾ ਹੈ। ਉਹਦੇ ਨਾਲ ਸਾਡੀ ਜੀਵਨ ਜਾਚ, ਸਾਡੀ ਆਚਰਣ ਦੀ ਉਡਾਰੀ, ਸਾਡਾ ਕਰੈਕਟਰ, ਸਾਡਾ ਡੇਲੀ ਉੱਠਣ ਬੈਠਣ ਦਾ ਜਿਹੜਾ ਸਦਾਚਾਰੀ ਜੀਵਨ ਹੈ, ਉਹਦੇ ਵਿੱਚ ਉਚਾਈ ਆਉਂਦੀ ਹੈ। ਇਸ ਕਰਕੇ ਅਸੀਂ ਸ਼ਬਦ ਨੂੰ ਆਪਣੇ ਤੇ ਢੁਕਾ ਕੇ ਪੜ੍ਹਨ ਸਮਝਣ ਦਾ ਯਤਨ ਕਰਨਾ ਹੈ। ਜ਼ਰੂਰ ਮਿਹਨਤ ਕਰਨੀ ਹੈ ਕਿ ਇਹ ਸ਼ਬਦ ਮੈਨੂੰ ਕੀ ਸਿਖਾ ਰਿਹਾ ਹੈ। ਇਸ ਪੱਖੋਂ ਮਿਹਨਤ ਨਹੀਂ ਕਰਦੀ ਕਿ ਮੈਂ ਸ਼ਬਦ ਇੰਜ ਪੜ੍ਹਾਂ ਕਿ ਇਹਨੂੰ ਕੀ ਸਿਖਾ ਰਿਹਾ, ਇਹਨੂੰ ਕੀ ਸਿਖਾ ਰਿਹਾ, ਦੁਨੀਆ ਨੂੰ ਕੀ ਸਿਖਾ ਰਿਹਾ। ਨਹੀਂ ਸਾਧ ਸੰਗਤ ਜੀ, ਜਦੋਂ ਇਹ ਖਿਆਲ ਹੀ ਆਇਆ ਨਾ ਕਿ ਲੋਕਾਂ ਨੂੰ ਸ਼ਬਦ ਕੀ ਸਿਖਾ ਰਿਹਾ, ਤਾਂ ਫਿਰ ਸਾਡਾ ਖਿਆਲ ਬਣਦਾ ਹੈ ਕਿ ਇਹ ਸ਼ਬਦ ਮੇਰੀ ਵਹੁਟੀ ਵਾਸਤੇ ਆ, ਉਹ ਸੁਣ ਲਵੇ। ਵਹੁਟੀ ਸੋਚ ਰਹੀ ਹੁੰਦੀ ਹੈ ਸ਼ਬਦ ਮੇਰੇ ਪਤੀ ਔਰ ਸੱਸ ਵਾਸਤੇ ਆ, ਉਹ ਸੁਣ ਲੈਣ। ਬਾਕੀ ਸੋਚ ਰਹੇ ਹੁੰਦੇ ਨੇ ਇਹ ਸ਼ਬਦ ਤੇ ਅੱਜ ਦੀ ਪਨੀਰੀ ਵਾਸਤੇ ਆ, ਬੱਚੇ ਸੁਣ ਲੈਣ। ਪਰ ਅੱਜ ਦਾ ਸ਼ਬਦ ਦਾ ਰਹਾਉ ਅਸੀਂ ਵਿਚਾਰ ਰਹੇ ਹਾਂ ਬਹੁਤ ਸਿੰਪਲ ਸਾਦਾ ਢੰਗ ਨਾਲ। ਅਹੰ, A H A N G, ਕਈ ਇਸ ਨੂੰ ਉਚਾਰਨ ਇੰਗਲਿਸ਼ ਵਿੱਚ ਮੈਂ ਜਾਣ ਕੇ ਬੋਲ ਰਿਹਾ, ਅਹਮ ਮਮ ਮੰਮਾ ਨਾਲ ਉਚਾਰਨ ਕਰਦੇ ਨੇ, ਏ ਐਚ ਏ ਐਮ ਉਚਾਰਨ ਕਰਦੇ ਨੇ। ਇਸ ਦਾ ਜਿਹੜੀ ਉੱਪਰ ਟਿੱਪੀ ਲੱਗੀ ਹੋਈ ਹੈ ਉਸ ਨੂੰ ਏ ਐਚ ਏ ਐਨ ਜੀ ਕਰਕੇ ਅਸੀਂ ਉਚਾਰਨ ਕਰਾਂਗੇ। ਅਹੰ, ਅਹੰ ਤੋਰੋ। ਸਾਧ ਸੰਗਤ ਜੀ, ਮੋਸਟਲੀ ਜਿਨ੍ਹਾਂ ਸ਼ਬਦਾਂ ਵਿੱਚ ਮੈਂ ਦੇਖਿਆ ਗੁਰੂ ਪਾਤਸ਼ਾਹ ਹੁਕਮ ਕਰਦੇ ਨੇ, ਉੱਥੇ ਜਿਹੜਾ ਲਫ਼ਜ਼ ਵਰਤਿਆ ਜਾਂਦਾ ਉਹ ਹੁਕਮੀ ਭਵਿੱਖਤ ਹੁੰਦਾ ਹੈ। ਫਰਜ਼ ਕਰੋ ਅਸੀਂ ਪ੍ਰਕਾਸ਼ ਉਤਸਵ ਤੇ ਸਾਰੇ ਪੜ੍ਹਦੇ ਪਏ ਹਾਂ, ਬਾਰ-ਬਾਰ ਪੜ੍ਹਦੇ ਪਏ ਹਾਂ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਉੱਥੇ ਹੁਕਮੀ ਭਵਿੱਖਤ ਦੇ ਕਾਰਨ ਬਾਣੀ ਦੀ ਬਣਤਰ ਐੜਾ ਕੰਨਾ ਵਾਵਾ ਹਾਹੇ ਨੂੰ ਔਂਕੜ ਲੱਗੀ ਹੋਈ ਹੈ। ਜਦੋਂ ਕਿਸੇ ਲਫ਼ਜ਼ ਦੇ ਆਖਰੀ ਅੱਖਰ ਨੂੰ ਔਂਕੜ ਲੱਗੀ ਹੁੰਦੀ ਹੈ ਔਰ ਉਹ ਹਾਹਾ ਹੁੰਦਾ ਹੈ, ਤਾਂ ਉਹ ਹੁਕਮ ਦੇ ਰੂਪ ਵਿੱਚ ਹੁੰਦਾ ਹੈ, ਹੁਕਮੀ ਭਵਿੱਖਤ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹਦਾ ਮਤਲਬ ਹੁਕਮ ਕੀਤਾ ਜਾ ਰਿਹਾ ਕਿ ਗਾਓ ਬਾਣੀ। ਪਰ ਜੇ ਆਖਰੀ ਲਫ਼ਜ਼ ਊੜਾ ਬੰਦ ਹੋਵੇ ਤਾਂ ਉਹ ਊੜਾ ਬੰਦ ਹੁਕਮ ਨਹੀਂ ਹੁੰਦਾ, ਊੜਾ ਬੰਦ ਹੁੰਦਾ ਹੈ ਫਸਟ ਪਰਸਨ ਦੀ ਲੈਂਗੁਏਜ, ਮੈਂ, ਮੇਰੇ ਵਾਸਤੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਨੱਕ ਵਿੱਚ ਬਿੰਦੀ ਵਾਂਗੂ ਉਚਾਰਨ ਕਰਾਂਗੇ, ਮੈਂ ਸਿਮਰਦਾ ਹਾਂ ਤਾਂ ਸੁੱਖ ਪਾਉਂਦਾ ਹਾਂ। ਤੇ ਸੁੱਖ ਦੀ ਡੈਫੀਨੇਸ਼ਨ ਦਿੱਤੀ ਹੈ ਕਿ ਸੁੱਖ ਦੇ ਨਾਲ ਮੈਨੂੰ ਕੀ ਹੋ ਜਾਂਦਾ, ਮੇਰਾ ਸੁੱਖ ਕੀ ਹੈ? ਕਲ ਕਲੇਸ਼ ਤਨ ਮਾਹਿ ਮਿਟਾਵੋ, ਮੈਂ ਕਲਪਦਾ ਨਹੀਂ ਹਾਂ, ਮੈਂ ਕਲ ਕਲ ਵਾਲੇ ਅਵਸਥਾ ਵਿੱਚ ਨਹੀਂ ਪੈਂਦਾ। ਇਹਦਾ ਮਤਲਬ ਕਲ ਕਲ ਦੀ ਕਲਾ ਕਲੇਸ਼ ਦੀ ਅਵਸਥਾ ਤੋਂ ਛੁੱਟਣ ਵਾਸਤੇ ਅਸੀਂ ਸਿਮਰੋਂ ਦੀ ਅਵਸਥਾ ਵਿੱਚ ਜਾਂਦੇ ਹਾਂ, ਰੱਬ ਨੂੰ ਯਾਦ ਰੱਖਦੇ ਹਾਂ, ਰੱਬੀ ਗੁਣਾਂ ਨੂੰ ਯਾਦ ਰੱਖਦੇ ਹਾਂ, ਰੱਬੀ ਗੁਣਾਂ ਦੇ ਜੀਵਨ ਨਾਲ ਜੀਂਦੇ ਹਾਂ। ਕਲ ਕਲੇਸ਼ ਤਨ ਮਾਹਿ ਮਿਟਾਵੋ, ਤਾਂ ਅਸੀਂ ਉੱਥੇ ਸਿਮਰੋ ਨਹੀਂ ਉਚਾਰਨ ਕਰਾਂਗੇ, ਸਿਮਰੋ ਹਾਹੇ ਨਾਲ ਔਂਕੜ ਬਣ ਜਾਂਦਾ ਹੈ। ਜਦੋਂ ਅਸੀਂ ਇਹ ਦੇਖਾਂਗੇ ਕਿ ਫਰੀਦਾ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇ, ਚਲਾ ਤਾਂ ਭਿੱਜੈ ਕਮਲੀ ਰਹਾ ਤਾਂ ਟੁੱਟੈ ਨੇ, ਉੱਥੇ ਜਦੋਂ ਆਏਗਾ ਭਿੱਜੋ ਸਿੱਜੋ ਕਮਲੀ ਅੱਲੋ ਵਰਸੁਮੇ, ਤਾਂ ਉੱਥੇ ਭਿੱਜੋ ਸਿੱਜੋ ਦੇ ਆਖਰੀ ਅੱਖਰ ਭਿੱਜੋ ਅਤੇ ਸਿੱਜੋ ਦਾ ਊੜਾ ਲੱਗਾ ਹੋਇਆ। ਉਸ ਗ੍ਰਾਮਰ ਦਾ ਮਤਲਬ ਹੁੰਦਾ ਹੈ ਕਿ ਭਾਵੇਂ ਮੇਰੀ ਕੰਬਲੀ ਭਿੱਜ ਜਾਏ, ਭਾਵੇਂ ਸਿੱਜ ਜਾਏ, ਭਾਵੇਂ ਮੇਰੇ ਸੱਚ ਦੇ ਮਾਰਗ ਤੇ ਜਿਤਨੀਆਂ ਮਰਜ਼ੀ ਹਰਡਲਸ ਆਉਣ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇ, ਮੈਂ ਸੱਚ ਤੋਂ ਰੁਕਣਾ ਨਹੀਂ ਹੈ, ਮੈਂ ਸੱਚ ਦੇ ਮਾਰਗ ਤੇ ਟੁਰਦੇ ਰਹਿਣਾ ਹੈ। ਇਸ ਤਰ੍ਹਾਂ ਜੇਕਰ ਅਸੀਂ ਵਿਚਾਰ ਵਿਚਾਰ ਕੇ ਪੜ੍ਹੀਏ ਔਰ ਬੜੇ ਧਿਆਨ ਨਾਲ ਪੜ੍ਹੀਏ ਕਿ ਬਾਣੀ ਵਿੱਚ ਕਿਸ ਤਰ੍ਹਾਂ ਆਇਆ, ਤਾਂ ਸਾਨੂੰ ਬੜੇ ਗੁੱਝੇ ਭੇਦ ਪ੍ਰਾਪਤ ਹੁੰਦੇ ਨੇ। ਬਾਣੀ ਦੇ ਵਡਮੁੱਲੇ ਅਮੁੱਲ ਰਤਨ ਪ੍ਰਾਪਤ ਪਾਪ ਹੁੰਦੇ ਨੇ। ਫਰਜ਼ ਕਰੋ ਅਸੀਂ ਪੜ੍ਹੀਏ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਜਿਨ੍ਹਾਂ ਨੂੰ ਦਿਨ ਰਾਤ ਰੱਬ ਜੀ ਭੁੱਲਦੇ ਨਹੀਂ ਹਨ, ਹਰ ਨਾਮਾ ਭੁੱਲਦੇ ਨਹੀਂ ਨੇ, ਹਰ ਨਾਮ ਰੂਪੀ ਮੰਤਰ ਨੂੰ ਦ੍ਰਿੜਦੇ ਨੇ, ਦ੍ਰਿੜਾਉਂਦੇ ਨੇ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ, ਸੇਈ ਪਲੂਰਲ ਹੁੰਦਾ ਹੈ, ਉਹ ਜਿਨ੍ਹਾਂ ਜਿਨ੍ਹਾਂ ਨੇ ਰੱਬ ਨੂੰ ਹਮੇਸ਼ਾ ਯਾਦ ਰੱਖਿਆ ਉਹ ਧੰਨਤਾ ਯੋਗ ਹਨ। ਧੰਨ ਸੇ ਸੇਈ ਨਾਨਕਾ। ਅੱਗੇ ਜੇਕਰ ਅਸੀਂ ਗ੍ਰਾਮਰ ਨੂੰ ਢੰਗ ਨਾਲ ਨਹੀਂ ਪੜ੍ਹਾਂਗੇ ਤਾਂ ਸਾਨੂੰ ਗੁਰਮਤਿ ਦਾ ਕੀਮਤੀ ਸਿਧਾਂਤ ਹੱਥ ਨਹੀਂ ਲੱਗੇਗਾ। ਇਹਦੇ ਵਿਚਕਾਰ ਕੀਮਤੀ ਸਿਧਾਂਤ ਹੈ ਇੱਕ। ਧੰਨ ਸੇ ਸੇਈ ਨਾਨਕਾ ਜੇ ਅਸੀਂ ਪੜ੍ਹ ਦਈਏ ਪੂਰਨ ਸੇਈ ਸੰਤ, ਤਾਂ ਅਸੀਂ ਕਹਾਂਗੇ ਉਹ ਲੋਕੀ ਸੰਤ ਹਨ ਜਿਨ੍ਹਾਂ ਨੂੰ ਰੱਬ ਵਿਸਰਦਾ ਨਹੀਂ ਹੈ। ਜਦ ਕਿ ਉੱਥੇ ਲਿਖਿਆ ਹੋਇਆ ਸੋਈ, ਹੋੜਾ ਲੱਗਾ ਹੋਇਆ, ਸੱਸੇ ਨੂੰ ਹੋੜਾ। ਸੋਈ ਦਾ ਮਤਲਬ ਹੁੰਦਾ ਇੱਕ, ਇੱਕ ਵਚਨ, ਸੋਈ ਮਤਲਬ ਰੱਬ। ਸੋ ਅਰਥ ਬਣੇ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮ ਮੰਤ, ਜਿਨ੍ਹਾਂ ਨੂੰ ਰੱਬ ਜੀ ਵਿਸਰਦੇ ਨਹੀਂ ਨੇ, ਯਾਦ ਰੱਖਦੇ ਨੇ, ਉਹ ਧੰਨਤਾ ਯੋਗ ਹਨ। ਪਰ ਪੂਰਨ ਸੰਤ ਰੱਬ ਜੀ ਹਨ, ਪੂਰਨ ਸੋਈ ਸੰਤ। ਲੋਕਾਂ ਨੂੰ ਪੈਟ ਕੀਤਾ ਜਿਹੜੇ ਸੱਚ ਨਾਲ ਜੁੜਦੇ ਨੇ, ਪਰ ਨਾਲ ਕਿਹਾ ਉਹਨਾਂ ਨੂੰ ਭੁਲੇਖਾ ਨਾ ਪੈ ਜਾਏ ਕਿ ਮੈਂ ਪੂਰਨ ਹੋ ਗਿਆ, ਉਹਨਾਂ ਨੂੰ ਭੁਲੇਖਾ ਨਾ ਪੈ ਜਾਏ ਕਿ ਮੈਂ ਪਰਫੈਕਟ ਹੋ ਗਿਆ। ਕਿਉਂਕਿ ਨਿੱਕਾ ਜਿਹਾ ਧਰਮ ਦੇ ਮਾਰਗ ਤੇ ਟੁਰਨ ਵੇਲੇ ਇੱਕ ਵੀ ਕਦਮ ਜਦੋਂ ਅਸੀਂ ਟੁਰਦੇ ਹਾਂ ਨਾ, ਤਾਂ ਸਭ ਤੋਂ ਪਹਿਲੀ ਬਿਮਾਰੀ ਸ਼ੁਰੂ ਹੁੰਦੀ ਹੈ ਹਉਮੈ, ਈਗੋ। ਮੈਨੂੰ ਜ਼ਰਾ ਜਿਹਾ ਪਾਠ ਕਰਨਾ ਆਇਆ, ਜਿਹਨੂੰ ਪਾਠ ਕਰਨਾ ਨਹੀਂ ਆਉਂਦਾ, ਮੇਰੀ ਹਉਮੈ ਮੈਨੂੰ ਸਤਾਏਗੀ ਕਿ ਤੈਨੂੰ ਨਹੀਂ ਆਉਂਦਾ ਔਰ ਮੈਨੂੰ ਆਉਂਦਾ, ਫਲਾਣੇ ਨੂੰ ਨਹੀਂ ਆਉਂਦਾ, ਮੈਨੂੰ ਆਉਂਦਾ। ਅਸੀਂ ਬਚਪਨ ਵਿੱਚ ਇੱਕ ਗਲਤੀ ਕਰ ਜਾਂਦੇ ਹਾਂ, ਇਨੋਸੈਂਟ ਬੱਚੇ ਨੂੰ ਕਹਿੰਦੇ ਹਾਂ ਤੂੰ ਬੇਟਾ ਬੋਲ ਏਕ ਓੰਕਾਰ ਸਤਨਾਮ, ਬੱਚਾ ਬੋਲਦਾ ਏਕ ਓੰਕਾਰ ਸਤਨਾਮ, ਤੇ ਅਸੀਂ ਦੂਜੇ ਬੱਚੇ ਨੂੰ ਕਹਿੰਦੇ ਹਾਂ ਦੇਖਾ ਨਾ ਤੇਰੇ ਕੋ ਨਹੀਂ ਆਤਾ, ਦੇਖੀਏ ਬੋਲ ਰਿਹਾ ਹੈ ਨਾ ਏਕ ਓੰਕਾਰ ਸਤਨਾਮ। ਅਸੀਂ ਰੱਬ ਦੀ ਗੱਲ ਸੁਣਾਉਣ ਵੇਲੇ ਵੀ ਉਹਦੇ ਮਨ ਅੰਦਰ ਇਹਦੇ ਬਾਰੇ ਨਫ਼ਰਤ ਪਾ ਦਿੰਦੇ ਹਾਂ, ਉਹਨੂੰ ਇਨਫੀਰੀਅਰਿਟੀ ਕੰਪਲੈਕਸ ਵਿੱਚ ਪਾ ਦਿੰਦੇ ਹਾਂ ਔਰ ਅਸੀਂ ਉਸ ਬੱਚੇ ਨੂੰ ਠਿੱਠ ਕਰ ਦਿੰਦੇ ਹਾਂ। ਬੱਚਾ ਘਬਰਾ ਜਾਂਦਾ ਹੈ, ਬੱਚਾ ਸੋਚਦਾ ਹੈ ਮੇਰੇ ਨਾਲ ਸ਼ਾਇਦ ਵਧੀਆ ਹੈ, ਤਾਂ ਅਸੀਂ ਉਹਦੇ ਅੰਦਰ ਕੰਪਲੈਕਸ ਵੀ ਪਾ ਦਿੰਦੇ ਹਾਂ ਇਨਫੀਰੀਅਰਿਟੀ ਦਾ, ਹੀਨ ਭਾਵਨਾ ਦਾ। ਜਦ ਕਿ ਉਹਨੇ ਕਹਿਣਾ ਚਾਹੀਦਾ ਹੈ जैसे ये बोल रहा है ना एक ओंकार सतनाम, ऐसे आप भी बोल सकते हो बच्चे, आप ਘਟੀਆ ਨਹੀਂ ਹੋ। ਇਸ ਤਰ੍ਹਾਂ ਅਸੀਂ ਉਤਸ਼ਾਹ ਦੇ ਕੇ ਉਹਨੂੰ ਬਲਕਿ ਕੰਪਲੈਕਸ ਚੋਂ ਕੱਢ ਸਕਦੇ ਹਾਂ। We should never compare our child with anyone. ਆਪਣੇ ਬੱਚੇ ਨੂੰ ਦੂਜਿਆਂ ਦੇ ਸਾਹਮਣੇ ਅਸੀਂ ਨੀਵਾਂ ਨਾ ਪਾਈਏ, ਪਰ ਦੂਜਿਆਂ ਦੇ ਬੱਚਿਆਂ ਨੂੰ ਵੀ ਨੀਵਾਂ ਨਹੀਂ ਪਾਣਾ। ਅਸੀਂ ਇਸ ਤਰ੍ਹਾਂ ਵਿਚਾਰ ਵਿਚਾਰ ਕੇ ਜਦੋਂ ਚੱਲਦੇ ਹਾਂ ਨਾ, ਤਾਂ ਪਤਾ ਲੱਗਦਾ ਈਗੋ, ਹਉਮੈ ਕਿੱਥੇ ਕਿੱਥੇ ਸਾਨੂੰ ਸੱਟ ਮਾਰਦੀ ਹੈ। ਸੋ ਧਰਮ ਦੇ ਕੰਮ ਮਾਰਗ ਤੇ ਟੁਰਨ ਵੇਲੇ ਕੁਝ ਵੀ ਜਦੋਂ ਕੀਤਾ ਜਾਂਦਾ ਹੈ, ਜੇ ਤਾਂ ਕੋਈ ਚੰਗਾ ਗੁਣ ਪ੍ਰਾਪਤ ਹੋਏ ਤਾਂ ਵੀ, ਅਤੇ ਜੇਕਰ ਕੋਈ ਚੰਗਾ ਗੁਣ ਤਾਂ ਪ੍ਰਾਪਤ ਨਾ ਹੋਏ ਪਰ ਮੈਂ ਸਿਰਫ ਕਰਮ ਕਾਂਡ ਕਰਾਂ, ਕਰਮ ਕਾਂਡ ਕਰਨ ਤੋਂ ਬਾਅਦ ਤੇ ਹੰਡਰਡ ਪਰਸੈਂਟ ਸ਼ੋਰਿਟੀ ਹੈ ਕਿ ਹੰਕਾਰ ਹੀ ਚੜ੍ਹੇਗਾ। ਸਾਧ ਸੰਗਤ ਜੀ, ਮੈਂ ਛੋਟੇ ਛੋਟੇ ਟਿਪਸ ਜਿਹੜੇ ਮੈਂ ਸਾਂਝ ਕਰ ਰਿਹਾ, ਆਪਣੀ ਹਉਮੈ ਕਿਸ ਤਰ੍ਹਾਂ ਸਾਨੂੰ ਚੜ੍ਹਦੀ ਹੈ। ਔਰ ਇੱਕ ਇੱਕ ਗੱਲਾਂ ਗੁਰੂ ਪਾਤਸ਼ਾਹ ਕਹਿ ਰਹੇ ਨੇ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ।
ਇਹੀ ਸਭ ਕੁਝ ਤੂੰ ਕਰਮ ਕਾਂਡ ਕਰਦਾ ਹੈ ਔਰ ਇਹਨਾਂ ਦੇ ਕਰਨ ਦੇ ਕਾਰਨ ਤੇਰੇ ਅੰਦਰ ਨਿੱਕੀ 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 ਹਉਮੈ ਦਾ ਹੰਕਾਰ ਵੱਧਦਾ ਜਾਂਦਾ ਹੈ। ਜ਼ਰਾ ਜਿਹਾ ਤੈਨੂੰ ਸੋਹਣਾ ਵਾਜਾ ਵਜਾਉਣਾ ਆ ਜਾਏ, ਜ਼ਰਾ ਜਿਹੀ ਤੇਰੀ ਆਵਾਜ਼ ਸੁਰੀਲੀ ਹੋਵੇ, ਜ਼ਰਾ ਜਿਹਾ ਤੈਨੂੰ ਵਧੀਆ ਤਬਲਾ ਵਜਾਉਣਾ, ਜ਼ਰਾ ਜਿਹਾ ਤੈਨੂੰ ਕੁਛ ਹੋਰ ਵਧੀਆ ਕਰਨਾ ਆ ਜਾਏ, ਹੰਕਾਰ ਹੋ ਜਾਂਦਾ ਹੈ। ਫਲਾਣਾ ਰਾਗੀ ਕੀ ਗਾਉਂਦਾ ਹੈ, ਫਲਾਣੇ ਨੂੰ ਗਾਣਾ ਨਹੀਂ ਆਉਂਦਾ। ਸਾਧ ਸੰਗਤ ਜੀ, ਇਹ ਸਾਡੇ ਘਰਾਂ ਵਿਚਕਾਰ ਚਾਰੋਂ ਪਾਸੇ ਇਹ ਸਾਰੀ ਹਨੇਰੀ ਚੱਲਦੀ ਹੈ, ਜਿਹੜੀ ਸਾਨੂੰ ਨਿੱਕੀ ਨਿੱਕੀ ਗੱਲ 'ਤੇ ਹਉਮੈ ਦੇ ਖੂਹ ਦੇ ਅੰਦਰ ਸੁੱਟਦੀ ਜਾਂਦੀ ਹੈ ਔਰ ਸਾਡੇ ਉੱਤੇ ਹਉਮੈ ਦੀਆਂ ਸੀਮੈਂਟਡ ਪਰਤਾਂ ਚੜ੍ਹਦੀਆਂ ਜਾਂਦੀਆਂ ਨੇ। ਅਸੀਂ ਹੰਕਾਰ ਦੇ ਸ਼ਿਕਾਰ ਹੁੰਦੇ ਜਾਂਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ ਨੇ ਹਉਮੈ ਦੀਰਘ ਰੋਗ ਹੈ, ਬਚ ਕੇ ਰਹੀਂ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਸਮਾਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਜੇ ਤੂੰ ਸਤਿਗੁਰ ਦੀ ਮੱਤ ਲੈ ਲਵੇਂ ਨਾ, ਉਸ ਕਿਰਪਾ ਨੂੰ ਜੇ ਲੈ ਲਵੇਂ, ਗੁਰੂ ਦੇ ਸ਼ਬਦ ਨੂੰ ਕਮਾਏ, ਤਾਂ ਤੇਰੀ ਇਹ ਹਉਮੈ ਦੂਰ ਵੀ ਹੋ ਸਕਦੀ ਹੈ। ਕਰਨਾ ਤੈਨੂੰ ਹੀ ਪੈਣਾ ਹੈ। ਜਦੋਂ ਜਦੋਂ ਤੂੰ ਕਰੇਂਗਾ ਤਾਂ ਤੇਰੀ ਹਉਮੈ ਘਟਦੀ ਜਾਏਗੀ। ਸਾਡੇ ਘਰਾਂ ਵਿੱਚ ਨਾ ਜਦੋਂ ਕੋਈ ਇਨਸਾਨ ਉੱਚਾ ਬੋਲਦਾ ਹੈ, ਉਹਨੂੰ ਕਹੋ ਨਾ ਤੁਸੀਂ ਉੱਚਾ ਨਾ ਬੋਲੋ, ਤੁਹਾਡੀ ਨਸ ਫਟ ਜਾਏਗੀ, ਦੇਖੋ ਤੁਹਾਡੀਆਂ ਅੱਖਾਂ ਲਾਲ ਹੋ ਰਹੀਆਂ, ਕਿਸ ਤਰ੍ਹਾਂ ਕੰਬਦੇ ਪਏ ਹੋ, ਕਿਸ ਤਰ੍ਹਾਂ ਤੁਹਾਡੀ ਜ਼ੁਬਾਨ ਥਿੜਕਦੀ ਪਈ ਹੈ, ਤੁਹਾਡਾ ਸਿਰ ਦਰਦ ਹੋ ਜਾਂਦਾ, ਪਲੀਜ਼ ਉੱਚਾ ਨਾ ਬੋਲੋ। ਉਹ ਜੇ ਨਾ ਛੋੜੇ, ਇਹਨੂੰ ਹਉਮੈ ਕਹਿੰਦੇ ਨੇ। ਮੈਂ ਨਾ ਮਾਨੂੰ, ਮੈਂ ਨਹੀਂ ਛੱਡਣੀ, ਭਾਵੇਂ ਮਰ ਕਿਉਂ ਨਾ ਜਾਵਾਂ, ਭਾਵੇਂ ਮੇਰੇ ਦਿਮਾਗ ਦੀ ਨਸ ਫਟ ਕਿਉਂ ਨਾ ਜਾਏ, ਫਲਾਣੇ ਨੂੰ ਤੇ ਮੈਂ ਸਬਕ ਜ਼ਰੂਰ ਸਿਖਾਉਣਾ ਹੈ। ਇਸ ਤਰ੍ਹਾਂ ਇਹ ਹਉਮੈ ਦੀ ਨਿਸ਼ਾਨੀਆਂ ਨੇ। ਜਦੋਂ ਵੀ ਸੱਸ ਨੂੰਹ ਨੂੰ ਕੁਝ ਸਿਖਾਉਣਾ ਚਾਹੇ ਔਰ ਨੂੰਹ ਸਿੱਖਣਾ ਨਾ ਚਾਹੇ, ਕਵੇ ਬੁੱਢੀ ਬੁੜਬੁੜ ਕਰਦੀ ਹੈ, ਤਾਂ ਨੂੰਹ ਨੂੰ ਹਉਮੈ ਦਾ ਹੰਕਾਰ ਚੜ੍ਹਿਆ ਹੋਇਆ ਹੈ ਕਿ ਮੈਨੂੰ ਜ਼ਿਆਦਾ ਪਕਾਉਣਾ ਆਉਂਦਾ, ਮੈਂ ਪੜ੍ਹੀ ਲਿਖੀ ਹਾਂ। ਉਹ ਉਸ ਨੂੰ ਸਾਸੂ ਜੀ ਨੂੰ ਬੁੱਢੀ ਕਹਿ ਕੇ ਇਗਨੋਰ ਕਰਦੀ ਹੈ। ਔਰ ਜਿਹੜੀ ਬਜ਼ੁਰਗ ਮਾਤਾ ਆਪਣੀ ਨੂੰਹ ਨੂੰ ਪਿਆਰ ਨਾਲ ਨਹੀਂ ਸਿਖਾਉਂਦੀ, ਬਲਕਿ ਉਸਦੇ ਨੁਕਸ ਕੱਢਦੀ ਹੈ, ਉਸ ਨੂੰ ਪਤਾ ਨਹੀਂ ਕਿਤਨੇ ਪੱਚੀ ਤੀਹ ਪੰਜਾਹ ਸੱਤਰ ਸਾਲ ਦਾ ਹੰਕਾਰ ਚੜ੍ਹਿਆ ਹੋਇਆ। ਇਸ ਤਰ੍ਹਾਂ ਪਿਓ ਪੁੱਤਰ ਦੁਨੀਆ ਦੇ ਹਰ ਅੰਗ 'ਤੇ ਲਾਈ ਜਾਓ। ਔਰ ਸਾਡਾ ਆਪਸ ਵਿੱਚ ਕਲਾ ਕਲੇਸ਼ ਬਣਦਾ ਹੀ ਤਾਂ ਹੈ ਜਦੋਂ ਹਉਮੈ ਦਾ ਕੰਡਾ ਸਾਨੂੰ ਚੁੱਭਦਾ ਹੈ, ਤੇ ਉਸ ਕੰਡੇ ਦੇ ਨਾਲ ਚੁੱਭ ਕੇ ਪਹਿਲਾਂ ਮੈਂ ਦੁਖੀ ਹੁੰਦਾ, ਫਿਰ ਮੈਂ ਆਪਣੇ ਆਸ-ਪਾਸ ਵਾਲਿਆਂ ਨੂੰ ਉਹ ਕੰਡਾ ਚੁਭਾਉਣਾ ਚਾਹੁੰਦਾ, ਕਿਉਂਕਿ ਮੈਂ ਸੁਖੀ ਨਹੀਂ ਹਾਂ। ਜੇ ਮੈਂ ਸੁਖੀ ਨਹੀਂ, ਆਪ ਮੋਇਆ ਜਗ ਪਰਲੋ, ਤੇ ਮੈਂ ਹੋਰਨਾਂ ਨੂੰ ਸੁਖੀ ਰਹਿਣ ਨਹੀਂ ਦੇਣਾ।
ਮੈਂ ਹਉਮੈ ਦੀ ਕੰਡਿਆਂ ਦੀ ਸੂਲਾਂ ਉੱਤੇ ਚੌਵੀ ਘੰਟੇ ਲੇਟਿਆ ਰਹਿੰਦਾ, ਹੋਰਾਂ ਨੂੰ ਵੀ ਮੈਂ ਕੰਡੇ ਹੀ ਚੁਭਾਣੇ ਹਨ। ਇਹ ਹੈ ਸਾਡਾ ਦੁਨਿਆਵੀ ਜੀਵਨ। ਦੂਜੇ ਪਾਸੇ ਸਾਡਾ ਧਰਮੀ ਜੀਵਨ। ਧਰਮੀ ਜੀਵਨ ਵਿੱਚ ਵੀ ਬਾਕੀ ਸਭ ਗਲਤ ਨੇ, ਮੈਨੂੰ ਧਰਮ ਸਮਝ ਆ ਗਿਆ, ਮੈਂ ਬੜਾ ਧਰਮੀ ਹਾਂ, ਮੈਂ ਬੜਾ ਰੱਬ ਜੀ ਦਾ ਕਲੋਜ਼ ਹਾਂ, ਬਾਕੀ ਸਾਰੇ ਰੱਬ ਜੀ ਨੂੰ ਬਰਬਾਦ ਕਰ ਦੇਣਗੇ, ਰੱਬ ਜੀ ਨੂੰ ਤੋੜ ਕੇ ਰੱਖ ਦੇਣਗੇ, ਉਹ ਵਿਸ਼ਵਾਸ ਤੋੜ ਦੇਣਗੇ। ਸਾਧ ਸੰਗਤ ਜੀ, ਤੁਹਾਡੇ ਮੇਰੇ ਬਣਾਇਆ ਗੁਰੂ ਦਾ ਵਿਸ਼ਵਾਸ ਬਣਦਾ ਨਹੀਂ ਹੈ, ਤੁਹਾਡੇ ਮੇਰੇ ਬਣਾਇਆ ਰੱਬ ਜੀ ਦਾ ਵਿਸ਼ਵਾਸ ਬਣਦਾ ਨਹੀਂ ਹੈ। ਗੁਰੂ ਪਾਤਸ਼ਾਹ ਕਹਿੰਦੇ, ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ। ਕਿਸੇ ਦੇ ਕਹਿਣ ਨਾਲ ਛੋਟਾ ਨਹੀਂ ਹੋ ਜਾਂਦਾ, ਕਿਸੇ ਦੇ ਨਾ ਕਹਿਣ ਨਾਲ ਵੱਡਾ ਨਹੀਂ ਹੋ ਜਾਂਦਾ। ਸਾਧ ਸੰਗਤ ਜੀ, ਅਸੀਂ ਨਿੱਕੇ ਨਿੱਕੇ ਟਿਪਸ ਇਕੱਠੇ ਕਰਨੇ ਨੇ। ਅਹੰਗ ਮੇਰਾ ਹੈ ਕੀ? ਮੇਰਾ ਹਉਮੈ ਹੈ, ਇਹ ਮੇਰਾ ਨਾਂ ਹੈ। ਮੇਰੀ ਹਉਮੈ ਹੈ, ਇਹ ਮੇਰੇ ਨਾਂ ਅੱਗੇ ਮੇਰੀ ਜ਼ਾਤ ਹੈ। ਇਹ ਮੇਰੀ ਹਉਮੈ ਹੈ, ਇਹ ਮੇਰੇ ਇੰਨੇ ਪੁੱਤਰ ਨੇ। ਇਹ ਮੇਰੀ ਹਉਮੈ ਹੈ, ਇਹ ਮੇਰੀਆਂ ਇੰਨੀਆਂ ਜ਼ਮੀਨਾਂ ਜਾਇਦਾਦ ਨੇ। ਇਹ ਮੇਰੀ ਹਉਮੈ ਹੈ, ਅਸੀਂ ਪਿੱਛੋਂ ਕਿੱਥੋਂ ਦੇ ਹੁੰਦੇ ਹਾਂ। ਇਹ ਮੇਰੀ ਹਉਮੈ ਹੈ ਕਿ ਮੇਰੀ ਇੰਨੀ ਚਲਦੀ ਹੈ। ਇਹ ਮੇਰੀ ਹਉਮੈ ਹੈ, ਮੇਰੀ ਇਹ ਪਦ ਪ੍ਰਤਿਸ਼ਠਾ ਹੈ, ਮੇਰੀ ਕੁਰਸੀ ਹੈ। ਇਹ ਮੇਰੀ ਹਉਮੈ ਹੈ, ਮੇਰਾ ਰੂਪ ਵੇਖੋ, ਮੇਰੇ ਅੰਦਰ ਇੰਨਾ ਦਮ ਹੈ। ਇਹ ਮੇਰੀ ਹਉਮੈ ਹੈ, ਮੈਂ ਧੁੱਪ 'ਚ ਵਾਲ ਨਹੀਂ ਚਿੱਟੇ ਕੀਤੇ, ਮੈਨੂੰ ਸਾਰੀ ਅਕਲ ਆ ਗਈ ਹੈ। ਇਹ ਛੋਟੇ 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 ਮਿਲ ਕੇ ਨਾਂ, ਜ਼ਾਤ, ਪ੍ਰਤਿਸ਼ਠਾ, ਡਿਗਰੀ, ਮੈਂ ਹੁਣ ਤੱਕ ਕੀ ਕੀਤਾ ਵੇ, ਮੈਂ ਕੀ ਕਰਨ ਯੋਗ ਹਾਂ, ਇਹ ਸਭ ਅਹੰਗ। ਗੁਰੂ ਪਾਤਸ਼ਾਹ ਇਹ ਤੋਰੋ। ਹੁਣ ਗੱਲ ਤੋਰੋ ਦੇ ਰਾਰੇ ਦੇ ਔਂਕੜ ਤੋਂ ਸ਼ੁਰੂ ਹੋਈ ਕਿ ਗ੍ਰਾਮਰ ਮੈਨੂੰ ਇਹ ਲੱਗਦਾ ਹੈ ਇਸ ਦੇ ਅਰਥ ਸ਼ਾਇਦ ਇੰਜ ਬਣਨਗੇ, ਅਗਰ ਅਹੰਗ ਕੋ ਤੋਰੋ, ਅਗਰ ਤੋੜੋ, ਜੇਕਰ ਤੋੜੋ ਨਾ ਤਾਂ ਮੁਖ ਜੋਰੋ ਬਣਦਾ ਹੈ। ਪਰ ਅਸੀਂ ਕਿਉਂਕਿ ਆਪਣੇ ਕੰਟੈਕਸਟ ਵਿੱਚ ਰਹਿਣਾ ਹੈ, ਮੁਖ ਜੋਰੋ ਕਿਹਦੇ ਨਾਲ ਹੈ? ਰੱਬ ਜੀ ਦੇ ਨਾਲ। ਰੀਜ਼ਨ ਕੀ ਹੈ? ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਥਾਏ। ਮੁਖ ਜੁੜਦਾ ਨਹੀਂ ਹੈ ਰੱਬ ਜੀ ਦੇ ਨਾਲ। ਦੁਨੀਆ ਰੱਬ ਲੱਭਣ ਜਾਂਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਆਪਣੀ ਹਉਮੈ ਸਿੱਧੀ ਕਰ ਲੈ, ਤੇਰਾ ਮੁਖ ਜੁੜ ਜਾਏਗਾ। ਇੰਜ ਜੁੜ ਜਾਂਦਾ ਹੈ। ਅਗਰ ਹਉਮੈ ਕੋ ਤੋਰੋ, ਅਗਰ ਮੁਖ ਜੋਰੋ। ਸਾਧ ਸੰਗਤ ਮੁਖ ਅਸੀਂ ਕਿੱਥੇ ਜੋੜਦੇ ਹਾਂ? ਰੱਬ ਨਾਲ ਮੁਖ ਕਿਵੇਂ ਜੋੜਨਾ ਹੈ? ਜੋੜਨ ਦੇ ਕੁਝ ਸਟੈਪਸ ਨੇ। ਕਹੋ ਕਬੀਰ ਇਹ ਕਹੀਐ ਕਾਏ, ਸਾਧ ਸੰਗਤ ਬੈਕੁੰਠੇ ਆਏ। ਕਹੋ ਕਬੀਰ ਇਹ ਕਹੀਏ ਕਾਏ, ਸਾਧ ਸੰਗਤ ਬੈਕੁੰਠੇ ਆਏ, ਸਾਧ ਸੰਗਤ ਬੈਕੁੰਠੇ ਆਏ।
ਸਭ ਕਹੈ ਤਹਾਹੀ ਜਾਨ ਜਾਨ, ਸਭ ਕਹੈ ਕਹਾਈ ਨਾ ਜਾਣਾ। ਨਾ ਜਾਣਾ ਬੈਕੁੰਠ ਕਹਾਹੀ, ਬੈਕੁੰਠ ਕਹਾਹੀ ਜਾਨ ਜਾਨ ਆ ਜਾਨ ਜਾਨ, ਸਭ ਕਹੈ ਤਹਾਈ। ਕਬੀਰ ਸਾਹਿਬ ਕਹਿੰਦੇ ਨੇ ਮੈਂ ਜਾਣਦਾ ਨਹੀਂ ਆ ਕਿ ਬੈਕੁੰਠ ਕਿੱਥੇ ਹੈ, ਪਰ ਦੁਨੀਆ ਨੂੰ ਭੁਲੇਖਾ ਹੈ ਔਰ ਦੁਨੀਆ ਨੂੰ ਸਭ ਕੁਝ ਪਤਾ ਹੈ ਕਿ ਬੈਕੁੰਠ ਕਿੱਥੇ ਹੈ। ਨਾ ਜਾਣਾ ਬੈਕੁੰਠ ਕਹਾਂ ਆਈ, ਨਮਰਤਾ ਦੀ ਨਿਸ਼ਾਨੀ। ਜਾਨ ਜਾਨ ਸਭ ਕਹੈ ਤਹਾਈ, ਸਾਰੇ ਕਹਿੰਦੇ ਅਸੀਂ ਬੈਕੁੰਠ ਜਾਣਾ ਹੈ ਔਰ ਸਾਨੂੰ ਪਤਾ ਹੈ ਕਿ ਕਿੱਥੇ ਹੈ ਬੈਕੁੰਠ। ਸਭ ਜਾਣਤੇ ਹੈ ਕਿ ਜਾਣਾ ਹੈ और जाना बैकुंठ में, जाने का ये तरीका है, ये कर्मकांड करो, ये पाखंड करो तो ऐसे बैकुंठ, स्वर्ग, ਪੈਰਾਡਾਈਜ਼ ਨੂੰ ਜਾਈਦਾ ਹੈ। ਸਾਧ ਸੰਗਤ ਜੀ, ਜਿਸ ਦਿਨ ਸਾਨੂੰ ਇਹ ਸਮਝ ਆਏਗੀ ਨਾ ਕਿ ਮਰਨ ਤੋਂ ਬਾਅਦ ਬੈਕੁੰਠ, ਸਵਰਗ, ਪੈਰਾਡਾਈਜ਼, ਹੈਵਨ ਨਹੀਂ ਹੁੰਦਾ, ਸੁਰਗ ਬਾਸ ਨਾ ਬਾਛੀਏ ਡਰੀਏ ਨਾ ਨਰਕ ਨਿਵਾਸ, ਹੋਣਾ ਐਸੋ ਹੋਏਗੋ ਮਨ ਨਾ ਕੀਚੇ ਆਸ। ਸਵਰਗ ਜਾਣ ਦੀ ਇੱਛਾ ਕੋਈ ਨਹੀਂ, ਨਰਕ ਜਾਣ ਦਾ ਡਰ ਕੋਈ ਨਹੀਂ। ਕਿਉਂ? ਕਿਉਂਕਿ ਕਵਨ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨ ਕਟਦੇ ਆਪਣੇ ਗੁਰ ਪ੍ਰਸਾਦੇ। ਸਵਰਗ ਮਰ ਨਰਕ ਗੁਰਮਤ ਮੰਨਦੀ ਹੀ ਨਹੀਂ। ਜਦੋਂ ਗੁਰਮਤ ਮੰਨਦੀ ਹੀ ਨਹੀਂ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਥੇ ਖੜੇ ਹੋ ਕੇ ਨਹੀਂ ਕਵਾਂਗੇ ਫਲਾਣਾ ਸਵਰਗਵਾਸੀ, ਕਦੇ ਨਹੀਂ ਕਹਾਂਗੇ ਫਲਾਣਾ ਵਿਛੜ ਗਿਆ। ਇਹਨਾਂ ਨੂੰ ਆਪਣੇ ਚਰਨਾਂ ਵਿੱਚ, ਆਪਣੇ ਸੱਚਖੰਡ ਵਿੱਚ ਨਿਵਾਸ ਬਖਸ਼ਣਾ। ਕਿਉਂ ਕਹਿੰਦੇ ਕਿਉਂ ਆ? ਕਿਉਂਕਿ ਅਸੀਂ ਮਨ ਮਤ ਕਰਦੇ ਹਾਂ। ਕਹਿੰਦੇ ਕਿਉਂ ਆ? ਕਿਉਂਕਿ ਅਸੀਂ ਘਰ ਵਾਲਿਆਂ ਨੂੰ ਔਰ ਪ੍ਰਬੰਧਕਾਂ ਨੂੰ ਖੁਸ਼ ਕਰਨਾ ਹੈ। ਲੇਕਿਨ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਸਮਝ ਜਾਵਾਂਗੇ ਕਿ ਮਰਨ ਤੋਂ ਬਾਅਦ ਸਵਰਗ ਨਰਕ ਨਹੀਂ ਹੁੰਦਾ, ਤਾਂ ਫਿਰ ਕਬੀਰ ਸਾਹਿਬ ਜਵਾਬ ਦਿੰਦੇ ਨੇ ਕਿ ਉਹ ਬੈਕੁੰਠ ਕਿੱਥੇ ਹੈ, ਜਿੱਥੋਂ ਅਸੀਂ ਪੰਕਤੀ ਪੜ੍ਹੀ, ਕਹੋ ਕਬੀਰ ਏ ਕਹੀਐ ਕਾਏ, ਸਾਧ ਸੰਗਤ ਬੈਕੁੰਠ ਆਏ। ਸੱਚ ਦੀ ਸੰਗਤ ਕਰੋ ਨਾ, ਉਹਨੂੰ ਬੈਕੁੰਠ ਕਹਿੰਦੇ ਨੇ। ਔਰ ਸੱਚ ਦੀ ਸੰਗਤ ਵਿੱਚ ਕੌਣ ਰਹਿੰਦਾ ਹੈ? ਸੱਚ ਦੀ ਸੰਗਤ ਨੂੰ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਇਹਦਾ ਮਤਲਬ ਜਦੋਂ ਸੱਚ ਦੀ ਸੰਗਤ ਕਰਦੇ ਆ ਨਾ, ਇਸ ਸੰਗਤ, ਇਸ ਕੰਪਨੀ ਦੇ ਦੌਰਾਨ ਰੱਬ ਸਾਨੂੰ ਮਹਿਸੂਸ ਹੁੰਦਾ ਹੈ।
Gurbani the logic, definitions understood by Gurmat. Definition theoretical ਨਹੀਂ, ਡੈਫੀਨੇਸ਼ਨਸ ਪ੍ਰੈਕਟੀਕਲ ਲਿਵਿੰਗ ਦੀ ਜੀਵਨ ਜਾਚ ਦੇ ਸਿਧਾਂਤ। ਸੱਚ ਦੀ ਸੰਗਤ ਕਰਿਆ ਕਰ, ਕਿਉਂਕਿ ਸੱਚ ਦੀ ਸੰਗਤ ਜਦੋਂ ਤੂੰ ਕਰਦਾ, ਉਹਦੇ ਵਿੱਚ ਰੱਬ ਵਸਦਾ ਹੁੰਦਾ ਹੈ। ਸਾਧ ਸੰਗਤ ਜੀ, ਜਿਸ ਸੰਗਤ ਵਿੱਚ ਰੱਬ ਵਸਦਾ ਹੋਵੇ, ਉਸ ਸੰਗਤ ਵਿੱਚ ਪਤਾ ਕੀ ਹੁੰਦਾ ਹੈ? ਚਿੰਤਾ ਫਿਕਰ ਨਹੀਂ ਹੁੰਦੀ। ਉਸ ਸੰਗਤ ਵਿੱਚ ਸਿਰ ਦਰਦ ਨਹੀਂ ਹੁੰਦਾ, ਉਸ ਸੰਗਤ ਵਿੱਚ ਅਸੀਂ ਬੋਰ ਨਹੀਂ ਹੁੰਦੇ, ਉਸ ਸੰਗਤ ਵਿੱਚ ਕੋਈ ਬਿਮਾਰੀ ਨਹੀਂ ਹੁੰਦੀ। ਹੁਣ ਮੈਂ ਸ਼ਰਾਬੀਏ ਦੀ ਸੰਗਤ ਕੀਤੀ, ਮੈਨੂੰ ਡਰ ਲੱਗ ਰਿਹਾ ਮੇਰੀ ਪਤਨੀ ਨਾ ਪਕੜ ਲਵੇ, ਮੇਰੀ ਮਾਂ ਨਾ ਕੁਛ ਕਵੇ, ਮੇਰਾ ਪਿਓ ਕੁਛ ਨਾ ਕਵੇ, ਹਾਏ ਮੈਨੂੰ ਡਰਾਈਵਿੰਗ ਕਰਦਿਆਂ ਪੁਲਿਸ ਵਾਲੇ ਨਾ ਪਕੜ ਲੈਣ। ਮੈਨੂੰ ਸ਼ਰਾਬ ਪੀਤੀ, ਲਓ ਜੀ ਮੈਨੂੰ ਬਿਮਾਰੀ ਵੀ ਲੱਗੀ, ਮੇਰਾ ਲੀਵਰ ਵੀ ਖਰਾਬ ਹੋ ਗਿਆ। ਕੁਸੰਗਤ ਕੀਤੀ, ਰੱਬ ਐਬਸੈਂਟ। ਸੰਗਤ ਕੀਤੀ, ਰੱਬ ਪ੍ਰੈਜ਼ੈਂਟ। ਰੱਬ ਪ੍ਰੈਜ਼ੈਂਟ ਮੀਨਸ ਖੇੜਾ, ਖੁਸ਼ੀ, ਚਿੰਤਾ ਰਹਿਤ, ਚੜ੍ਹਦੀ ਕਲਾ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੇ ਸਾਧ ਸੰਗਤ ਜੀ, ਹੁਣ ਜਦੋਂ ਮੈਂ ਇਹ ਵਿਚਾਰ ਕਰ ਰਿਹਾ, ਸਟੇਜ ਤੇ ਵਿਚਾਰ ਕਰਦਿਆਂ ਮੈਨੂੰ ਇਹ ਸਮਝ ਆ ਰਿਹਾ ਹੈ ਕਿ ਜੇ ਮੁਖ ਜੋੜੋ ਨਾ, ਜੇ ਸੱਚ ਦੀ ਸੰਗਤ ਨਾਲ ਮੁਖ ਜੋੜੋ, ਭਾਵ ਰੱਬ ਜੀ ਨਾਲ ਮੁਖ ਜੋੜੋ, ਤਾਂ ਗੁਰਮਤਿ ਵਿੱਚ ਇਹਨੂੰ ਸੰਜੋਗ ਕਹਿੰਦੇ ਨੇ। ਔਗੁਣਾਂ ਨੂੰ ਛੋੜੋ, ਇਹਨੂੰ ਵਿਜੋਗ ਕਹਿੰਦੇ।